ਓਟੇ ਗੋਲਾਵਾ ਚਲੋ ਠੀਕ ਹੈ ਜੀ ਆ ਜਾਓ ਬਬ ਮੈਂ ਤਾਂ ਹੁਣ ਲੱਗਾ ਅੱਧੇ ਘੰਟੇ ਤੇ ਫ੍ਰੀ ਆ ਰਿਹਾ ਤੁਹਾਡੇ ਕੋਲ ਆ ਸਾਰੇ ਸਾਰੇ ਨਵੇਂ ਆਏ ਉਹਦੇ ਮੇਰੇ ਸਾਰਾ 13 ਤਰੀਕ ਦੀ ਅਪਲੀਕੇਸ਼ਨ ਤੁਹਾਡੇ ਤਵਾਰੀ ਤੋਂ ਨੇ ਐਸਐਸਪੀ ਕੋਲੋਂ ਮਾਰਕੋਈ ਹੈ ਉਹਦੇ ਤੋਂ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਬੰਦਾ ਕਿਨੇ ਫੜਿਆ ਹਾਂਜੀ ਆ ਬੰਦਾ ਉਹ ਤਾਂ ਆਪਸ ਹੋਰ ਦਾ ਰੈਸਟ ਆਪ ਰੈਸਟ ਨਹੀਂ ਹੋਇਆ ਆਪੇ ਆਤਮਿਕ ਦੋਸ਼ਰਪੜ ਕੀਤਾ ਉਸ ਨੂੰ ਪਤਾ ਕਰਾ ਤੁਸੀਂ ਇਹ ਮੁੰਡਾ ਜੀ ਕੁਲਵਿੰਦਰ ਸਿੰਘ ਪੁੱਟਾ ਜੀ ਉਹਨਾਂ ਕੋਲੇ ਰਹਿੰਦਾ ਸੀਗਾ ਅੱਛਾ ਠੀਕ ਤੇ ਦੇਖੋ ਬੰਦਾ ਨਮਸ਼ਬਰ ਬੰਦਾ ਤੁਸ ਕੋ ਛੇ ਘੰਟੇ ਬਾਅਦ ਆਇਓ ਕੱਟੇ ਬਾਅਦ ਤੁਹਾਡਾ ਜਾਨ ਬਚਾ ਲਈ ਵੀ ਨਹੀਂ ਕਰਾਈ ਗਈ ਮੇਰੇ ਤੇ ਹਮਲਾ ਹੋ ਗਿਆ ਠੀਕ ਹੈ ਬੀਏ ਦੋਸਤ ਇਹੀ ਆ ਬੰਦਾ ਇਹਨੂੰ ਅਸੀਂ ਪਕੜਿਆ ਹੈ ਬਾਕੀ ਅਦਰ ਚੋਗੇ ਦੂਦਰ ਪਰਚਾ ਦਾ ਜੋ ਹੈ ਬੈਸ ਬੰਦਾ ਇੱਕ ਹੋਰ ਰੈਸਟੋਰੈਂਟ ਜੀ ਜਿਹੜਾ ਦੇਖੀ ਕਰਵਾਈ ਸੀ ਉਥੇ ਬੰਦੇ ਨੂੰ ਵੀ ਅਸੀਂ ਪੁਲਿਸ ਨੂੰ ਫੜ ਕੇ ਚੁੱਕਾਂਗੇ ਇੱਕ ਹੋਰ ਰੈਸਟੋਰੈਂਟ ਇੱਕ ਹੋਰ ਰੈਸਟੋਰੈਂਟ ਜਿਹੜਾ ਜਿਹੜਾ ਇੱਕ ਮਿੰਟ ਯਾਰ ਜਿਹੜਾ ਇਹ ਬੜਾ ਆਰਾਮ ਨਾਲ ਜਿਹੜਾ ਇਹ ਫਾਦਰ ਸਲਾਮਤ ਪਿਆ ਜਿਹੜੇ ਸਾਡਾ ਵੀ ਉਹ ਜਿਹੜਾ ਮੁੰਡਾ ਇਹ ਫਾਦਰ ਹੈ ਨਾ ਜਿਹਦਾ ਫਾਦਰ ਪਿਛਲੇ 10 ਦਿਨ ਗੁਜ਼ਰੀਆਂ ਨੇ ਬੰਦ ਨਹੀਂ ਕਰਾ ਪਰ ਅਸੀਂ ਕਹਿੰਦੇ ਕਿਵੇਂ ਮੰਨ ਪੜਦਾ ਬੈਠਾ ਜੋ ਸਾਡੇ ਮਾਰਦੀ ਬੈਠਾ ਬੰਦਾ ਉਸ ਬੰਦੇ ਨਾਲ ਗੱਲ ਕਰਨ ਪਿਆ ਕਰਕੇ 2000 ਰੁਪਏ। ਪਰ ਫਿਰ ਵੀ ਅਸੀਂ ਬੰਦ ਕਰਾਈਆਂ ਦੁਕਾਨਾਂ ਨੂੰ। ਚਲੋ ਥੋੜੀ ਜਿਹੀ ਗੱਲ ਸੁਣੋ। ਸੁਣੋ ਸੁਣੋ। ਕੋਈ ਹਰਾਂ ਤੇ ਪਸਤਾ ਦਾ ਦਰ ਵਿੱਚ ਆ ਦੋ ਬੰਦੇ ਰੈਸ ਹੋ ਚੁੱਕੇ ਆ। ਠੀਕ ਹੈ। ਕੋਈ ਤੁਸੁਬਤੀ ਕਰਦਾ। ਮਹਾਰਾਜ ਜੀ। ਕਰਕੇ ਤੁਮਾ ਦੀ ਤੁਸੀਂ ਦਰਮੇਂ ਬੈਠੇ ਹੋ। ਭਰਾ ਜੀ ਐਦਾਂ ਹੈ ਮੇਰੇ ਘਰੇ ਨਾਲ 13 April ਨੂੰ ਇਹਨਾਂ ਨੇ ਹਮਲਾ ਕੀਤਾ ਸੀਗਾ। ਜਿਸ ਦੇ ਸੰਬੰਧ ਵਿੱਚ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ। ਉਹਨਾਂ ਨੇ ਹਮਲਾ ਕੀਤਾ ਸੀਗਾ ਤੇ ਉਹਦਾ ਜਸਵੰਤ ਪ੍ਰੀਤ ਹੈ ਜੀ। ਤੇ ਉਹਦਾ ਫਾਦਰ ਆ ਉਹਦੇ ਚ ਇਨਵੋਲਵ ਉਹਦਾ ਬ੍ਰਦਰ ਆਦਾ ਚਾਚਾ ਨੰਗ ਹੈ ਜਿਨੇ ਕਿਰਪਾਨਾਂ ਦੇ ਬਾਣੇ ਪਾਏ ਹੋਏ ਸੀ ਮੇਰੇ ਕੋਲ ਸਾਰੀਆਂ ਵੀਡੀਓ ਪੰਜਾਂ ਨੇ ਉਹਨੇ ਕਿਰਪਾਨਾਂ ਨਾਲ ਹਮਲੇ ਕੀਤੇ ਨੇ ਮੇਰੀ ਮਾਤਾ ਦੇ ਮਾਰੇ ਨੇ ਮੇਰੀ ਮਿਸਿਸ ਦੇ ਮਾਰੇ ਨੇ ਠੀਕ ਹੈ ਨਹੀਂ ਮੇਰੇ ਭਰਾ ਦੇ ਸੋਤ ਤੋਂ ਵੱਧ ਟਾਂਕੇ ਲੱਗੇ ਨੇ ਤੇ ਉਹ ਬੰਦਾ ਹੁਣ 3 ਦਿਨ ਤੋਂ ਇੱਥੇ ਲਗਾਤਾਰ ਬੈਠਾ ਹੈ ਜਿਹੜਾ ਜਸਮਨਪ੍ਰੀਤ ਹੈ ਉਸ ਨੂੰ ਇੱਥੇ VIP ਸਹੂਲਤਾਂ ਮਿਲ ਰਹੀਆਂ ਨਹੀਂ ਜਦੋਂ ਕਿ ਜਿਹੜੇ ਉਹਦੇ ਦੋਸ਼ੀ ਮਤਲਬ ਮਤਲਬ ਕੋਈ ਦੋਸ਼ੀ ਆਉਂਦੇ ਮਾਂ ਪਿਓ ਵਗੈਰਾ ਨਹੀਂ ਉਹਨੂੰ ਪਤਾ ਹੈਗਾ ਵੀ ਕਿੱਥੇ ਨੇ ਪੁਲਿਸ ਤਿੰਨ ਦਿਨਾਂ ਤੋਂ ਉਹਨਾਂ ਨੂੰ ਬਰਾਮਦ ਕਿਉਂ ਨਹੀਂ ਕਰ ਰਹੀ ਹੈ ਅਸੀਂ ਕੱਲ ਆਏ ਤੇ ਸਾਨੂੰ ਕਹਿੰਦੇ ਤੂੰ ਇੱਥੇ ਚੱਲ ਜਾਨਾ ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦਾਂਗੇ ਐਸਐਚਓ ਸਾਹਿਬ ਨੇ ਸਾਨੂੰ ਧਮਕੀ ਦਿੱਤੀ ਹੈ ਪੁਲਿਸ ਮੁਲਾਜ਼ਮ ਹੋ ਕੇ ਤੁਸੀਂ ਕਿਸੇ ਨਾਲ ਰੋਟ ਕਰਨ ਨਾਲ ਜਾਂਦੇ ਹੋ ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਆਂ ਜੀ ਡੀਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਆਂ ਕੋਈ ਸੁਣਵਾਈ ਨਹੀਂ ਹੋ ਰਹੀ ਕਿਉਂ ਕੀ ਕਰਨਾ ਹੈ ਮੈਨੂੰ ਨਹੀਂ ਲੱਗਦਾ ਜੇ ਸ਼ਾਇਦ ਇਹਨਾਂ ਕੋਲਤੇ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦਾ ਕਿਸੇ ਕਿਸਮ ਦਾ ਪੈਸੇ ਦਾਤਾ ਜੀ ਭਾਜੀ ਉਹ ਕੁੜੀ ਨੇ ਇਥੋਂ 5 ਕਰੋੜ ਤੋਂ ਵੱਧ ਦੀ ਠੱਗੀ ਕੀਤੀ ਹੋਈ ਹੈ। ਹਾਂਜੀ। ਤੇ ਪਹਿਲਾਂ ਵੀ ਉਹਨਾਂ ਦੇ ਪਰਚੇ ਨੇ। ਉਹਨਾਂ ਦੇ ਤਰਖਾਸਤਾ ਬਹੁਤ ਨਹੀਂ ਰਾਜਪੂਰੇ ਵੀ ਨੇ ਇੱਥੇ ਪਟਿਆਲੇ ਵੀ ਦਿੱਤੀਆਂ ਪਰ 25 ਤੋਂ 30 ਤਰਖਾਸਤਾ ਪੈਂਡਿੰਗ ਹੋਈਆਂ ਪਰ ਪੁਲਿਸ ਕਾਰਵਾਈ ਨਹੀਂ ਕਰਦੀ। ਪੈਸੇ ਦੇ ਦਿੰਦੇ ਆ ਜੀ ਉਹ ਬਸ ਇੱਕ ਕਾਉਂਟ ਕਾਂਡ ਕਰੀ ਜਾਂਦੇ। ਮੈਂ ਪੁਲਿਸ ਦੇ ਖਿਲਾਫ ਨਹੀਂ ਮੈਂ ਆਪਣੇ ਇਨਸਾਫ ਲਈ ਧਰਨਾ ਦੇ ਰਿਆਂਗੇ। ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ ਜਦ ਤੱਕ ਸਾਰੇ ਬੰਦੇ ਅਰੈਸਟ ਨਹੀਂ ਹੁੰਦੇ। ਇਹ 8 9 ਦਾ ਬਾਈ ਨੇਮ ਹੈ ਤੇ ਬਾਕੀ ਅਣ ਪੁੱਛਾਤੇ ਆ 20 ਦੇ ਲਗਭਗ ਬੰਦੇ ਨੇ ਮੈਂ ਮੇਰਾ ਪਰਿਵਾਰ ਹਜੇ ਪੂਰਾ ਨਹੀਂ ਆਇਆ ਸ਼ਾਮ ਤੱਕ ਤਾਂ ਇਥੋਂ ਘਟੋ ਘਟੋ 2 300 ਬੰਦਾ ਹੋ ਜਾਏਗਾ ਮੈਂ ਰਾਜ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਜੀ ਹਮਲਾ ਕਰਿਆ ਸੀ ਜੀ ਉਹ ਜਸਮਨਪ੍ਰੀਤ ਹੈ ਉਹਦਾ ਬਾਪ ਪਿਛਲੇ 10 ਦਿਨ ਤੋਂ ਖਜਾਨ ਸਿੰਘ ਆਪਣੀ ਰਹਿਸ਼ ਦੇ ਵਿੱਚ ਹੈ ਪੁਲਿਸ ਨੂੰ ਵੀ ਪਤਾ ਹੈ ਪਰ ਉਸ ਨੂੰ ਪਕੜ ਨਹੀਂ ਜਾ ਰਹੀ ਹੈਗੀ ਦੋ ਵਾਰ ਅਸੀਂ ਰੇਕੀ ਕਰਵਾਈ ਹੈ ਦੋ ਵਾਰ ਦੇ ਵਿੱਚ ਉੱਥੋਂ ਭੱਜ ਜਾਂਦੇ ਆ ਪਤਾ ਨਹੀਂ ਉਹਨਾਂ ਨੂੰ ਕੋਣ ਦੱਸਦਾ ਜਦੋਂ ਪੁਲਿਸ ਰੇਕੀ ਉਹਨਾਂ ਦਾ ਕਰਕੇ ਆ ਜਾਂਦੀ ਹੈ ਵਾਪਸ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਦੁਕਾਨਾਂ ਵੀ ਖੁੱਲ ਜਾਂਦੀਆਂ ਉਹਨਾਂ ਦੀ ਕੋਠੀ ਦਾ ਵੀ ਕੰਮ ਚੱਲ ਰਿਹਾ ਉਹਨਾਂ ਦੇ ਬੰਦੇ ਸਾਰੇ ਉਮੀ ਘਰ ਫਿਰ ਰਹੇ ਆ ਜੇ ਇਹੀ ਹਮਲਾ ਅਸੀਂ ਉਹਨਾਂ ਦੇ ਉੱਤੇ ਕਰਿਆ ਹੁੰਦਾ ਐਦਾਂ ਦੀ ਕੋਈ ਹਰਕਤ ਕਰੀ ਹੁੰਦੀ ਤਾਂ ਹੁਣ ਨੂੰ ਸਾਡਾ ਕੁੱਟ-ਕੁੱਟ ਕੇ ਨਾਸ ਮਾਰ ਦੇਣਾ ਸੀ ਇਹਨਾਂ ਨੇ ਅਸੀਂ ਰੋਜ਼ ਆਂਦੇ ਆ ਨਾ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ ਕੋਈ ਸੁਣਵਾਈ 100 ਕਿਲੋਮੀਟਰ ਤੋਂ ਬੰਦਾ ਆ ਕੇ ਆ ਉਰੇ ਆ ਕੇ ਸਾਡੇ ਤੇ ਹਮਲਾ ਕਰਦਾ ਅਸੀਂ ਲੋਕਲ ਰਹੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਹਾਂਜੀ ਇਹ ਅਸਲ 'ਚ ਇੱਕ 52/25 ਐਫ ਆਈ ਆਰ ਦਰਜ ਹੋਈ ਸੀ 13/3/2025 ਨੂੰ ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪਰੈਨਲ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ 9 ਬੰਦੇ ਬਾਈ ਨੇਮ ਤੇ 8 ਤੋਂ 10 ਜਣੇ ਅਨਨੂਨ ਪਰਚਾ ਅੰਡਰ ਸੈਕਸ਼ਨ 307 ਪੀਪੀਸੀ ਜਿਹੜੇ ਨਵੇਂ ਕੀ 109 333 115 ਦੋ ਬੀਐਨਐਸ ਦੀ ਵੱਖ-ਵੱਖ ਧਰਾਂ ਮੱਝ ਪਰਚਾ ਦੀ ਦਿੱਤਾ ਗਿਆ ਸੀ ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਇਵਨ ਕੀ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਆਡਾ ਜ਼ਿਲ੍ਹੇ ਵਿੱਚ ਰੀਚ ਕੀਤੀਆਂ ਨੇ ਤੇ ਇਹਨਾਂ ਚ ਜਿਹੜਾ ਮੇਨ ਬੰਦਾ ਜਸਮਨ ਆ ਉਹ ਸੀ ਬਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਮੰਡਲ ਚੱਲ ਰਿਹਾ ਜੀ ਤੇ ਹੁਣ ਇਹ ਅਸਲ ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟ ਮਾਰਨਿੰਗ ਕਰ ਰਹੀ ਮਾਰ ਕੁੱਟ ਨਹੀਂ ਜਿਹੜਾ ਕਿ ਸਾਡੇ ਸਾਡੇ ਧਾਇਰੇ ਤੋਂ ਬਾਹਰ ਹੈ ਜੀ ਕਹਿੰਦੇ ਵੀਆਪੀ ਟਰੀਟਮੈਂਟ ਦਿੱਤਾ ਜਾਂਦਾ ਨਹੀਂ ਜੀ ਹੁਣ ਦੋਸ਼ੀ ਨੂੰ ਪਾਣੀ ਪਲਾਉਣਾ ਤਾਂ ਕੋਈ ਵੀਆਪੀ ਟਰੀਟਮੈਂਟ ਨਹੀਂ ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ ਅੱਜ ਇਹ ਪੁਰਾਣਾ ਮਾਮਲਾ ਹੈ ਪੈਸੇ ਦਾ ਲੇਨ ਦੇ ਨਹੀਂ ਰਿਖਿਆ ਸਰ ਇਹਦੇ ਵਿੱਚ ਨਹੀਂ ਅਸਲ ਚ ਦੋ ਫੈਮਿਲੀਜ਼ ਦਾ ਆਪਸ ਵਿੱਚ ਪੈਸੇ ਦਾ ਰੌਲਾ ਸੀ ਜਿਹਦੇ ਕਰਕੇ ਬਾਅਦ ਚ ਸ਼ਾਇਦ ਇਹਨਾਂ ਦੀ ਆਪਸ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ ਇਹਦੇ ਚੋਂ ਇਨਾਂ ਨੇ ਕੁਝ ਕੁ ਲੀਡਸ ਦੇ ਵੀ ਨਾਂ ਲਖਾਏ ਆ ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ ਕਈ ਨਹੀਂ ਉਹ ਅਸੀਂ ਤੋਂ ਜਿਹੜੀ ਸਾਡੀ ਤਫਤੀਸ਼ ਚ ਜਾਰੀ ਹੈ ਇਹ ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ ਮੁਖ ਮਲਜ਼ਮ ਸੀ ਉਹਦਾ ਲੁਧਿਆਣੇ ਤੋਂ ਲਿਆ ਕੇ ਦੀ ਰੈਸਟ ਪਾਈ ਹੈ ਹੁਣ ਸਿਰਫ ਇਹਨਾਂ ਨੂੰ ਹੀ ਰੋਲਾ ਵੀ ਪਾਈ ਤੁਸੀਂ ਉਹਦੀ ਕਟ ਮਾਰਨਿੰਗ ਕਰਨੇ ਦੱਸਨ दैट ਜਿਹੜੀ ਕਿ ਅਸੀਂ ਬਾਇਓਲੋਜੀ ਉਹ ਚੀਜ਼ ਬਣਦੀ ਸੀ ਉਹ ਹੀ ਕਰ ਸਕਦੇ ਨੇ। ਸਰ ਇਹ ਵੀ ਕੁਝ ਰਹਿ ਗਏ ਹੈ ਕਹਿੰਦੇ ਕੁਝ ਬੰਦੇ ਦਾ ਨਾਂ ਹੈਗੇ ਪਰ ਉਹ ਰੈਸਟ ਹਾਂਜੀ ਬਿਲਕੁਲ ਰਹਿੰਦੇ ਨਹੀਂ ਜਦੋਂ ਪਰਚਾ ਦਰਜ ਹੁੰਦਾ ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ ਉਹਨਾਂ ਦੇ ਘਰੇ ਰੀਡਸ ਕੀਤੀਆਂ ਤਾਲੇ ਲੱਗੇ ਹੋਏ ਐ ਤੇ ਸਾਡੀ ਆਪਦੇ ਸੋਰਸ ਵੀ ਕੈਂਪ ਕੀਤੇ ਹੋਏ ਆ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਦੇ ਆ। ਸਰ ਇਹਨਾਂ ਕਹਿੰਦੇ ਪੁਲਿਸ ਨੂੰ ਲਾ ਕੇ ਸਾਨੂੰ ਧਮਕੀਆਂ ਦੇ ਰਹੇ ਆ ਸਾਨੂੰ ਸੁਣਵਾਈ ਨਹੀਂ ਕਰਨੀ ਛੱਡ ਕੇਸ ਦੀ। ਨਹੀਂ ਜੀ ਇਹ ਬਿਲਕੁਲ ਸਰਸਰ ਝੂਠ ਹੈ ਜੀ। ਅਸੀਂ ਜਿਹੜਾ ਮੇਨ ਮੋਲਜਮ ਹੈ ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣ ਉਦੇ ਕਹਿਨ ਤੇ ਉਹਦੇ ਬਿਆਨਾਂ ਤੇ ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ ਉਹ ਉਹ ਵਿੱਚ ਨਾਮਜਦ ਨਾਮਜਦ ਵੀ ਕਰ ਦਿੱਤੇ ਗਏ ਨੇ ਇਸ ਕਰਕੇ ਸਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ ਉਹਨੂੰ ਬਿਲਕੁਲ ਨਹੀਂ ਬਖਸ਼ਿਆਊਗਾ ਤੇ ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਆ ਪਹਿਲਾਂ ਦੇਖਣ ਨੂੰ ਅਗਰੇਜੀ ਕਮਲਾਜ਼ਮ ਨੂੰ ਉਹਦਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ ਹਾਂ ਇੱਕ ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ ਚ ਆਇਆ ਜੀ ਹਣਾ ਦੀ ਉਹ ਤਾਂ ਫੈਮਲੀ ਦਾ ਮੈਟਰ ਹੈ ਉਹ ਤਾਂ ਆ ਅਸੀਂ ਇਹਨੂੰ ਸਮਝਾਇਆ ਵੀ ਇਹ ਪਿਆਰ ਨਾਲ ਜਾ ਕੇ ਉਹਨੂੰ ਮੰਨਣ ਨੂੰ ਤਿਆਰ ਨਹੀਂ ਹੁੰਦੀ ਕਿ ਕਰ ਸਕਦਾ ਠੀਕ ਹੈ ਜੀ ਉਹਦੇ ਨਾਲ ਗੱਲਬਾਤ ਕੀਤੀ ਹੈ ਬਰਵਾਦ ਦੇ ਬਿਲਕੁਲ ਜੀ ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ ਪਰ ਅਸਲ 'ਚ ਜਿਵੇਂ ਮੌਬ ਕਹੋ ਕਰਾਊਡ ਇਕੱਠਾ ਹੋਇਆ ਹੋਇਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤੇ ਆਪਾਂ ਸਾਡਾ ਫਰਜ਼ਾ ਸਮਝਾਉਣਾ ਜੀ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਦੁਬਾਰੇ ਰੀਲ ਚ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਆਰੈਸਟ ਕਰਾਂਗੇ